ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਖੜਾ ਹਾਂ ਬਠਿੰਡਾ ਅੰਮ੍ਰਿਤਸਰ ਰੋਡ। ਬਠਿੰਡਾ ਤੋਂ ਅੰਮ੍ਰਿਤਸਰ ਜਾਣ ਲਈ ਦੋ ਰਸਤੇ ਪੈਂਦੇ ਆ, ਇੱਕ ਤਾਂ ਵਾਇਆ ਬਾਜਾਖਾਨਾ, ਇੱਕ ਵਾਇਆ ਜੈਤੋ। ਇਹ ਰੋਡ ਹੈ ਬਠਿੰਡਾ ਟੂ ਅੰਮ੍ਰਿਤਸਰ ਵਾਇਆ ਜੈਤੋ, ਕਿਉਂਕਿ ਜਿਹੜਾ ਬਾਜੇਖਾਨੇ ਵਾਲਾ ਰੋਡ ਹੈ ਉਹ 6 ਲੇਨ ਬਣਿਆ ਹੋਇਆ ਹੈ, ਵੱਡਾ ਰੋਡ ਬਣਿਆ, ਜਿਵੇਂ ਆਮ ਅੱਜ ਕੱਲ ਪੰਜਾਬ 'ਚ ਸੜਕਾਂ ਦਾ ਜਾਲ ਵਿਛ ਰਿਹਾ, ਉਹ ਪ੍ਰੋਜੈਕਟ ਉਧਰ ਹੈ। ਇਹ ਰੋਡ ਇੱਕ ਸਿੰਗਲ ਰੋਡ ਹੈ, ਆਮ ਪਿੰਡ ਹੈ। ਜੇ ਗੱਲ ਕਰੀਏ ਗੋਨਿਆਣੇ ਤੋਂ ਅੱਗੇ ਜਿੰਨੇ ਵੀ ਪਿੰਡ ਆ ਉਹ ਇਸ ਰੋਡ ਤੇ ਪੈਂਦੇ ਆ। ਤਾਂ ਇਹਦੇ 'ਚ ਤੁਸੀਂ ਦੇਖਿਓ ਕਿ ਕਿੰਨੇ ਰੁਜ਼ਗਾਰ ਹੈ ਜਿਹੜੇ ਆਮ ਲੋਕਾਂ ਦੇ, ਜਿਨ੍ਹਾਂ ਨੇ ਆਪਦੇ ਸੁਪਨੇ ਸਜਾਏ ਸੀ ਕਿ ਮੈਂ ਢਾਬਾ ਖੋਲੂੰਗਾ, ਮੈਂ ਹੋਟਲ ਖੋਲੂੰਗਾ, ਮੈਂ ਆਪਦੀਆਂ ਦੁਕਾਨਾਂ ਖੋਲ੍ਹ ਕੇ ਕਿਰਾਏ ਤੇ ਲਾਉਂਗਾ, ਮੈਂ ਕੋਈ ਹੋਰ ਵੱਡਾ ਪ੍ਰੋਜੈਕਟ ਲਾਉਂਗਾ, ਤਾਂ ਉਹ ਸਾਰੇ ਤਹਿਸ ਨਹਿਸ ਹੋ ਗਏ। ਕਿਉਂ ਹੋਏ ਹੈ? ਕਿਉਂਕਿ ਹਰੇਕ ਬੰਦਾ ਵੱਡੇ ਰੋਡ ਤੇ ਇਨਵੈਸਟਮੈਂਟ ਕਰਨੀ ਚਾਹੁੰਦਾ ਹੈ। ਹਰੇਕ ਬੰਦਾ ਚਾਹੁੰਦਾ ਕਿ ਜਿੱਥੇ ਮੇਰਾ ਕੋਈ ਰੁਜ਼ਗਾਰ ਹੋਵੇ ਨਾ, ਉੱਥੇ ਵੱਡੀਆਂ 4 ਲੇਨ 6 ਲੇਨ ਜਿਹੜੀਆਂ ਹੈਗੀਆਂ ਸੜਕਾਂ ਹੋਣ, ਤਾਂ ਉਹਨਾਂ ਕੋਲ ਪੈਸਾ ਵੀ ਵੱਧ ਚਾਹੀਦਾ। ਇੱਥੇ ਹੁਣ ਆਮ ਜਿਹੇ ਪੈਸੇ ਨਾਲ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀ ਉਹ ਸਾਰੇ ਕੰਮ ਹੈ ਜਿਹੜੇ ਖਤਮ ਹੋ ਗਏ। ਤੁਸੀਂ ਵਿੱਚ ਵੀਡੀਓ ਦੇ ਦੇਖਿਆ ਹੋਊਗਾ ਕਿ ਇੱਕ ਹੋਟਲ ਹੈ ਜਿਹੜਾ ਉਹ ਬੰਦ ਪਿਆ, ਇੱਕ ਢਾਬਾ ਬੰਦ ਪਿਆ, ਇੱਕ ਸਕੂਲ ਜੋ ਇਸ ਏਰੀਏ ਦਾ ਨਾਮਵਰ ਸਕੂਲ ਹੁੰਦਾ ਸੀ ਕਿਸੇ ਸਮੇਂ, ਉਹ ਬੰਦ ਹੋ ਗਿਆ, ਹੋਰ ਦੁਕਾਨਾਂ ਬੰਦ ਹੋ ਗਈਆਂ। ਤੇ ਆਹ ਜਿਹੜਾ ਆਸੇ-ਪਾਸੇ ਤੁਸੀਂ ਮੇਰੇ ਦੇਖ ਰਹੇ ਹੋ ਨਾ, ਇੱਥੇ ਇੱਕ ਬਹੁਤ ਵੱਡਾ ਹਸਪੀਟਲ ਬਣਨਾ ਸੀ। ਲੱਖਾਂ ਦਾ ਲੋਹਾ ਹੈ ਜਿਹੜਾ ਉਹ ਧਰਤੀ 'ਚ ਗੱਡਿਆ ਹੋਇਆ, ਸੀਮੈਂਟ ਭਰਿਆ ਹੋਇਆ, ਤਾਂ ਕਿ ਇੱਥੇ ਆਸੇ-ਪਾਸੇ ਲੋਕਾਂ ਨੂੰ ਸਹੂਲਤ ਮਿਲ ਸਕੇ ਤੇ ਜਿਹਦਾ ਰੁਜ਼ਗਾਰ ਸੀ ਉਹਨੂੰ ਆਮਦਨ ਹੋ ਸਕੇ। ਪਰ ਸਰਕਾਰਾਂ ਨੂੰ ਇਹ ਨਹੀਂ ਮਨਜ਼ੂਰ ਸੀ। ਸਰਕਾਰਾਂ ਨੇ ਕੀ ਕੀਤਾ ਜੀ, ਵੱਡੀਆਂ ਸੜਕਾਂ ਜਿਹੜੀਆਂ ਅੱਜ ਕੱਲ੍ਹ ਹੋਰ ਵੀ ਬਣ ਰਹੀਆਂ ਭਾਰਤਮਾਲਾ ਪ੍ਰੋਜੈਕਟ, ਉਹੋ ਜਿਹੀਆਂ ਵੱਡੀਆਂ ਸੜਕਾਂ ਬਣਾਉਣ ਤੋਂ ਬਾਅਦ ਜਿਹੜੀਆਂ ਇਹ ਆਮ ਸੜਕਾਂ ਇਹਨਾਂ ਨੂੰ ਕੋਈ ਤਰਜੀਹ ਨਹੀਂ ਦਿੱਤੀ, ਕਿਉਂਕਿ ਇਹਨਾਂ ਤੇ ਤੁਸੀਂ ਅਸੀਂ ਜਾਂ ਦੇਖਣ ਵਾਲੇ ਆਮ ਲੋਕ ਹੈ ਜਿਹੜੇ, ਉਹਨਾਂ ਨੇ ਇਹਨਾਂ ਨਾਲ ਵਿਚਰਨਾ ਹੈ। ਜਿਹੜੇ ਵੱਡੇ ਘਰਾਣੇ ਹੈ, ਜੇ ਆਪਾਂ ਗੱਲ ਕਰ ਲਈਏ ਵਪਾਰੀ ਲੋਕ ਹੈ ਵੱਡੇ, ਉਹਨਾਂ ਦਾ ਇਸ ਸੜਕ ਨਾਲ ਕੋਈ ਸਰੋਕਾਰ ਨਹੀਂ। ਉਹ ਜਾਂਦੇ ਆ ਤਾਂ 140 50 ਦੀ ਸਪੀਡ ਤੇ ਗੱਡੀਆਂ ਵੱਡੇ ਰੋਡ ਰਾਹੀਂ ਜਾਂਦੀਆਂ, ਇੱਥੇ ਆਮ ਪਿੰਡਾਂ ਦੇ ਲੋਕ ਰਹਿ ਗਏ। ਤਾਂ ਇਹਨਾਂ ਨੂੰ ਕੋਈ ਵੀ ਰੁਜ਼ਗਾਰ ਨਹੀਂ ਮਿਲੂਗਾ, ਕਿਉਂਕਿ ਸਰਕਾਰ ਨੂੰ ਇਸ ਗੱਲ ਦਾ ਕੋਈ ਫਿਕਰ ਹੀ ਨਹੀਂਗਾ। ਇਹਨਾਂ ਨੂੰ ਕੋਈ ਵੀ ਸਿਹਤ ਸਹੂਲਤ ਨਹੀਂ ਮਿਲੂ, ਇਹਨਾਂ ਨੂੰ ਕੋਈ ਵੀ ਐਜੂਕੇਸ਼ਨਲ ਨਹੀਂ ਮਿਲੂਗੀ ਸਹੂਲਤ, ਕਿਉਂਕਿ ਮਾਤਾ ਬੇਨਤੀ ਦੇਵੀ ਜੋ ਕਿਸੇ ਵੇਲੇ ਇੱਥੋਂ ਦਾ ਇੱਕ ਨਾਮਵਰ ਕਨਵੈਂਟ ਸਕੂਲ ਹੁੰਦਾ ਸੀ, ਅੱਜ ਬੰਦ ਪਿਆ, ਖੰਡਰ ਬਣ ਚੁੱਕਿਆ। ਜੇ ਇੱਥੇ ਗੱਲ ਕਰ ਲਈਏ ਤਾਂ ਲੱਖਾਂ ਦਾ ਲੋਹਾ ਭਰ ਕੇ ਇਹਦੇ 'ਚ ਜਿਹੜਾ ਹੈਗਾ ਖਤਮ ਹੋ ਚੁੱਕਿਆ ਹੈ, ਇਸ ਤਰ੍ਹਾਂ ਹੀ ਖੜ੍ਹਾ, ਨਸ਼ੇੜੀਆਂ ਦੀ ਜਿਹੜੀ ਹੈਗੀ ਹੈ ਇਹ ਜਗ੍ਹਾ ਬਣ ਚੁੱਕੀ ਹੈ, ਇੱਥੋਂ ਲੋਹਾ ਪੱਟ ਕੇ ਲੈ ਗਏ। ਤਾਂ ਇਹ ਕੱਲੀ ਇਸ ਰੋਡ ਦੀ ਤਰਾਸਦੀ ਨਹੀਂ ਦੋਸਤੋ, ਇਹ ਆਉਣ ਵਾਲੇ ਸਮੇਂ 'ਚ ਸਮੁੱਚੇ ਪੰਜਾਬ ਦੀ ਤਰਾਸਦੀ ਹੋਊਗੀ, ਕਿਉਂਕਿ ਵੱਡੇ ਰੋਡ ਬਣਨੇ ਜਿੱਥੇ ਦੇਸ਼ ਨੂੰ ਤਰੱਕੀ ਤੇ ਲਿਜਾਂਦੇ ਆ, ਉੱਥੇ ਆਮ ਵਰਗ ਨੂੰ ਉਹ ਕਿਵੇਂ ਨੁਕਸਾਨ ਕਰਦੇ ਆ, ਉਹਦੀ ਇੱਕ ਤੁਹਾਨੂੰ ਝਲਕ ਦਿਖਾਈ ਹੈ। ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ 5-4 ਸਾਲਾਂ ਨੂੰ ਪੰਜਾਬ 'ਚ ਹੋਰ ਜਗ੍ਹਾ ਤੇ ਵੀ ਇਹੋ ਜਿਹਾ ਕੁਝ ਹੋਵੇ, ਪਰ ਕੁਦਰਤੀ ਗੱਲ ਹੈ ਕਿ ਇਸ ਤਰ੍ਹਾਂ ਹੋਊਗਾ, ਕਿਉਂਕਿ ਆਮ ਲੋਕਾਂ ਦਾ ਇਹਨਾਂ ਵੱਡੇ ਰਜਵਾੜਿਆਂ ਨੂੰ ਕੋਈ ਫਿਕਰ ਨਹੀਂਗਾ। ਸੋ ਇਹ ਇੱਕ ਤਰਾਸਦੀ ਦਿਖਾਈ ਹੈ ਬਠਿੰਡਾ ਗੋਨਿਆਣਾ ਰੋਡ ਦੀ। ਅੱਛਾ, ਜਦੋਂ ਤੁਸੀਂ ਵੜੋਗੇ, ਇੱਕ ਗੱਲ ਮੈਂ ਹੋਰ ਐਡ ਕਰਦੇ ਹਾਂ, ਜਦੋਂ ਤੁਸੀਂ ਗੋਨਿਆਣੇ ਤੋਂ ਜੈਤੋ ਨੂੰ ਜਿਹੜੀ ਸੜਕ ਹੈ ਉੱਤੇ ਚੜੋਗੇ ਨਾ, ਬਾਈਪਾਸ ਲੰਘਣ ਤੋਂ ਅੱਗੇ ਇੱਕ ਤੁਹਾਨੂੰ ਕੂੜੇ ਦਾ ਡੰਪ ਮਿਲੂਗਾ। ਕੂੜੇ ਦਾ ਡੰਪ ਜਿਹਦੇ ਬਾਰੇ ਆਮ ਉੱਥੋਂ ਦੇ ਲੋਕਾਂ ਨੇ, ਲੋਕਲ ਨੇ ਬੜਾ ਪ੍ਰੋਟੈਸਟ ਕੀਤਾ, ਚਾਹੇ ਬਲਾੜ ਵਿੰਜੂ ਪਿੰਡ ਦੇ ਲੋਕ ਹੋ ਗਏ, ਆਕਲੀਆ ਗੋਨਿਆਣਾ ਦੇ ਲੋਕ ਹੋ ਗਏ, ਤਾਂ ਉਹਦੇ ਤੋਂ ਕੂੜਾ ਵੀ ਨਹੀਂ ਚੱਕਿਆ ਜਾਂਦਾ। ਨਾਲ ਉਹਦੇ ਇੱਕ ਸੂਆ ਹੈ ਜਿਹਦੇ ਤੋਂ ਤਕਰੀਬਨ 5-7 ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਪਾਣੀ ਜਾਂਦਾ, ਉਹਦੇ 'ਚ ਵੀ ਉਹ ਕੂੜਾ ਮਿਲਟ ਹੁੰਦਾ। ਤਾਂ ਇਹ ਰੋਡ ਇੱਕ ਇਸ ਤਰ੍ਹਾਂ ਬਣਾਇਆ ਹੋਇਆ ਕਿ ਜਿਹੜਾ ਵੀ ਕੋਈ ਕਚਰਾ ਹੈ ਉਹ ਵੀ ਇੱਧਰ ਆਉਣ ਦਿਓ, ਜੇ ਕੋਈ ਰੁਜ਼ਗਾਰ ਇੱਧਰ ਹੈਗਾ ਉਹਨੂੰ ਖਤਮ ਕਰ ਦਿਓ। ਤਾਂ ਵੱਡੇ ਵੱਡੇ ਰੁਜ਼ਗਾਰ ਹੈ ਜਿਹੜੇ ਉਹ ਖਤਮ ਹੋ ਚੁੱਕੇ ਹੈ। ਆਉਣ ਵਾਲੇ ਸਮੇਂ 'ਚ ਪੰਜਾਬ ਦੀ ਤਸਵੀਰ ਦਿਖਾਉਂਦੀ ਇਹ ਰੋਡ ਬਠਿੰਡਾ ਟੂ ਅੰਮ੍ਰਿਤਸਰ ਵਾਇਆ ਜਾਏ।